ਜੀਵਨ ਸਾਥੀ ਦੀ ਗੱਲ ਹੈ, ਜਦੋਂ ਦੋਸਤੀ ਪੈਂਦੀ ਹੈ, ਮਿੱਤਰਤਾ ਹੁੰਦੀ ਹੈ, ਉਸ ਤੋਂ ਬਾਅਦ ਜੀਵਨ ਸਾਥੀ ਲੱਭਣ ਦੀ ਕੋਸ਼ਿਸ਼ ਜਾਂ ਉਹਦੇ ਵਿੱਚੋਂ ਜੀਵਨ ਸਾਥੀ ਦੇਖਿਆ ਜਾਂਦਾ ਹੈ। ਜੀਵਨ ਸਾਥੀ ਲੱਭਣਾ ਹੁਣ ਵਧੇਰੇ ਔਖਾ ਕਿਉਂ ਹੋ ਗਿਆ? ਜੋੜੀਆਂ ਕਿਉਂ ਨਹੀਂ ਬਣ ਪਾ ਰਹੀਆਂ ਨੇ? ਇੱਕ ਰਿਪੋਰਟ ਹੈ ਇਹਦੇ ਬਾਰੇ। ਫਿਰ ਪੂਰੀ ਦੁਨੀਆ ਦੇ ਵਿੱਚ ਲੋਕ ਆਪਣਾ ਜੀਵਨ ਸਾਥੀ ਲੱਭਣ ਦੇ ਲਈ ਸੰਘਰਸ਼ ਕਰ ਰਹੇ ਹੈ। ਈਰਾਨ, ਮੈਕਸੀਕੋ, ਪੇਰੂ, ਦੱਖਣੀ ਅਫਰੀਕਾ ਤੇ ਦੱਖਣੀ ਕੋਰੀਆ ਵਰਗੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜੋੜਿਆਂ ਦੀ ਗਿਣਤੀ ਘਟ ਰਹੀ ਹੈ। ਚੀਨ ਦੇ ਵਿੱਚ ਵਿਆਹਾਂ ਦੀ ਗਿਣਤੀ ਵੀਹ ਸੌ ਚੌਦਾਂ ਦੇ ਵਿੱਚ ਇੱਕ ਦਸ਼ਮਲਵ ਤਿੰਨ ਕਰੋੜ ਤੋਂ ਘਟ ਕੇ ਵੀਹ ਸੌ ਚੌਵੀ ਦੇ ਵਿੱਚ ਸੱਠ ਲੱਖ ਰਹਿ ਗਈ। Finland ਤੋਂ ਇੱਕ ਸਰਵੇਖਣ ਆਇਆ, ਪ੍ਰਾਪਤ ਹੋਇਆ, ਉਹਨਾਂ ਨੇ ਇਸ ਦੇ ਵਿੱਚ ਸਟੱਡੀ ਕੀਤੀ ਹੈ Finland ਵਾਲਿਆਂ ਨੇ। ਸਰਵੇਖਣ ਦੇ ਅੰਕੜੇ ਦੱਸਦੇ ਨੇ ਕਿ ਇਕੱਠੇ ਰਹਿਣ ਵਾਲੇ ਜੋੜਿਆਂ ਦੀ ਪਰਿਵਾਰ ਨੂੰ ਅੱਗੇ ਵਧਾਉਣ ਦੀ ਬਜਾਏ ਅਲੱਗ ਹੋਣ ਦੀ ਸੰਭਾਵਨਾ ਜ਼ਿਆਦਾ ਵੱਧ ਗਈ ਹੈ। ਤਾਂ ਫਿਰ ਇੰਨੇ ਸਾਰੇ ਦੇਸ਼ਾਂ ਦੇ ਵਿੱਚ ਲੋਕ ਇੱਕ ਸਥਾਈ ਰਿਸ਼ਤਾ ਬਣਾਉਣ ਦੇ ਲਈ ਸੰਘਰਸ਼ ਕਿਉਂ ਨਹੀਂ ਕਰ ਰਹੇ? ਆਰਥਿਕ ਪੱਖਾਂ ਦਾ ਅਸਰ ਕਹਿੰਦੇ ਪਿਆ ਹੈ। ਬ੍ਰਾਜ਼ੀਲ ਦੇ ਸੈਂਟਾ ਕੈਟਰੀਨਾ ਦੇ ਵਿੱਚ ਰਹਿਣ ਵਾਲੇ ਛੱਤੀ ਸਾਲਾਂ ਫਿਲਿਪ ਦਾ ਕਹਿਣਾ ਹੈ ਕਿ ਉਸਨੇ ਜੀਵਨ ਸਾਥੀ ਲੱਭਣ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ, ਫਿਰ ਵੀ ਉਸ ਨੂੰ ਸਾਥੀ ਨਹੀਂ ਮਿਲ ਰਿਹਾ। ਸਕੂਲ ਦੇ ਵਿੱਚ ਉਹ ਉਹਨਾਂ ਕੁੜੀਆਂ ਨੂੰ ਪ੍ਰੇਮ ਪੱਤਰ ਲਿਖਦਾ ਹੁੰਦਾ ਸੀ ਜਿਨ੍ਹਾਂ ਤੇ ਉਸਦਾ ਦਿਲ ਆ ਜਾਂਦਾ ਸੀ, ਪਰ ਉਹਨਾਂ ਦਾ ਜਵਾਬ ਕਦੇ ਵੀ ਉਤਸ਼ਾਹਜਨਕ ਨਹੀਂ ਹੁੰਦਾ ਸੀ। ਜਦੋਂ ਉਹ ਯੂਨੀਵਰਸਿਟੀ ਦੇ ਵਿੱਚ ਸੀ ਤਾਂ ਉਸਨੇ ਕੁੜੀਆਂ ਨੂੰ ਉਹਨਾਂ ਦੀ ਪੜ੍ਹਾਈ ਦੇ ਨਾਲ ਜੁੜੇ ਕੰਮਾਂ ਦੇ ਵਿੱਚ ਮਦਦ ਕਰਨ ਦੀ ਪੇਸ਼ਕਸ਼ ਇਸ ਉਮੀਦ ਦੇ ਵਿੱਚ ਕੀਤੀ ਸੀ ਕਿ ਉਸ ਦੇ ਨਾਲ ਜ਼ਿਆਦਾ ਸਮਾਂ ਬਿਤਾਉਣਗੀਆਂ, ਪਰ ਤੀਹ ਸਾਲਾਂ ਦੀ ਉਮਰ ਦੇ ਵਿੱਚ ਉਹ ਲੜਕੀਆਂ ਨਾਲ ਜੁੜਨ ਦਾ ਤਰੀਕਾ ਜਾਣਨ ਦੇ ਲਈ ਥੈਰਾਪੀ ਲੈਣ ਲੱਗ ਪਿਆ, ਪਰ ਉਸਦੀ ਹੁਣ ਤੱਕ ਕਿਤੇ ਗੱਲ ਨਹੀਂ ਬਣੀ। ਉਹ ਕਹਿੰਦਾ ਕਿ ਮੈਂ ਇੱਕ ਅਜਿਹਾ ਆਦਮੀ ਹਾਂ ਜੋ ਇਹ ਨਹੀਂ ਜਾਣਦਾ ਕਿ ਆਪਣੀ ਲਵ ਲਾਈਫ ਦੇ ਨਾਲ ਕਿਵੇਂ ਪੇਸ਼ ਆਉਣਾ ਹੈ। ਫਿਲਿਪ ਜਿਹੜਾ ਕਾਪੀਰਾਈਟ ਵਜੋਂ ਕੰਮ ਕਰਦੇ ਨੇ, ਉਹਨਾਂ ਨੇ ਆਪਣੀ ਉਮਰ ਦਾ ਵੀਹਵਾਂ ਦਹਾਕਾ ਜ਼ਿਆਦਾਤਰ ਬਿਨਾਂ ਕਿਸੇ ਸਥਿਰ ਨੌਕਰੀ ਦੇ ਬਿਤਾਇਆ। ਉਹਨਾਂ ਨੂੰ ਲੱਗਦਾ ਹੈ ਕਿ ਇਸ ਨਾਲ ਲੜਕੀਆਂ ਨੂੰ ਪ੍ਰਭਾਵਿਤ ਕਰਨ ਦੀਆਂ ਉਹਨਾਂ ਦੀਆਂ ਸੰਭਾਵਨਾਵਾਂ ਘੱਟ ਹੋ ਗਈਆਂ ਨੇ। ਪਰ ਇਹ ਕੁਝ ਅਜਿਹਾ ਨਹੀਂ ਹੈ ਜੋ ਮੇਰੇ ਨਾਲ ਹੀ ਹੋ ਰਿਹਾ ਹੈ, ਇਕੱਲਾ ਮੈਂ ਨਹੀਂ ਹਾਂ, ਹੋਰ ਬਹੁਤ ਸਾਰੇ ਮੁੰਡੇ ਗੁਆਚਿਆਂ ਜਿਹਾ ਮਹਿਸੂਸ ਕਰ ਰਹੇ ਨੇ ਤੇ ਕੋਈ ਰਿਸ਼ਤਾ ਬਣਾਉਣ ਦੇ ਖਿਆਲ ਤੋਂ ਪੂਰੀ ਤਰ੍ਹਾਂ ਬਾਹਰ ਨਿਕਲਣ ਦਾ ਵਿਕਲਪ ਚੁਣ ਰਹੇ ਨੇ। ਆਨਲਾਈਨ ਦੁਨੀਆ ਦਾ ਅਸਰ ਪਿਆ ਹੈ। ਅਮਰੀਕਾ ਦੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਅਠਾਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਲੋਕ ਜਿਹੜੇ ਨੇ, ਖਾਸ ਕਰਕੇ ਮੁੰਡੇ, ਕਿਸੇ ਵੀ ਹੋਰ ਉਮਰ ਸਮੂਹ ਦੇ ਮੁਕਾਬਲੇ ਜ਼ਿਆਦਾ ਸਮਾਂ ਇਕੱਲੇ ਬਿਤਾਉਂਦੇ ਹੈ। ਇਹ ਤੱਥ ਹੁਣ ਤੋਂ ਦੋ ਦਹਾਕੇ ਪਹਿਲਾਂ ਦੇ ਜਿਹੜੇ ਦੱਸੇ ਗਏ ਨੇ, ਉਹਦੇ ਮੁਕਾਬਲੇ ਦੋ ਦਹਾਕੇ ਪਹਿਲਾਂ ਦੇ ਮੁਕਾਬਲੇ ਬਿਲਕੁਲ ਉਲਟ ਨੇ, ਜਦੋਂ ਇਹ ਉਮਰ ਸਮੂਹ ਘੱਟੋ ਘੱਟ ਤੀਹ ਜਾਂ ਚਾਲੀ ਦੇ ਸਾਲਾਂ ਦੇ, ਜਾਣੀ ਕਿ ਦਹਾਕੇ ਦੇ ਲੋਕਾਂ ਜਿਨ੍ਹਾਂ ਦੀ ਜਿੰਨਾ ਹੀ ਸਮਾਜਿਕ ਹੁੰਦਾ ਸੀ, ਪੰਜਾਹ ਸਾਲ ਅਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਦੇ ਨਾਲ ਕਿਤੇ ਜ਼ਿਆਦਾ ਹੈ। ਹੁਣ ਦੂਜਿਆਂ ਦੇ ਨਾਲ ਸਮਾਂ ਬਿਤਾਉਣ ਦੀ ਬਜਾਏ ਨੌਜਵਾਨ ਆਪਣਾ ਸਮਾਂ ਸੋਸ਼ਲ ਮੀਡੀਆ, ਗੇਮਿੰਗ, ਟੀਵੀ ਦੇਖਣ ਦੇ ਵਿੱਚ ਬਿਤਾਉਂਦੇ ਹੈ। ਬ੍ਰਾਜ਼ੀਲ, ਜਿੱਥੋਂ ਦੇ ਫਿਲਿਪ ਨੇ, ਇਹ ਦੇਸ਼ ਦੁਨੀਆ ਦੇ ਉਹਨਾਂ ਦੇਸ਼ਾਂ ਦੇ ਵਿੱਚ ਸ਼ੁਮਾਰ ਕਰਦਾ ਹੈ ਜਿੱਥੇ ਸੋਸ਼ਲ ਮੀਡੀਆ ਦੇ ਉੱਤੇ ਸਮਾਂ ਬਿਤਾਉਣ ਦੀ ਦਰ ਬਹੁਤ ਉੱਚੀ ਹੈ। ਨੌਜਵਾਨ ਆਨਲਾਈਨ ਜਿਹੜਾ ਹੈ ਆਨਲਾਈਨ ਜ਼ਿਆਦਾਤਰ ਸਮਾਂ ਬਿਤਾ ਰਹੇ ਨੇ। ਇਸ ਦੇ ਲਈ ਇਹ ਮੰਨਿਆ ਜਾ ਸਕਦਾ ਹੈ ਕਿ ਉਹ ਉੱਥੇ ਵੀ ਡੇਟਿੰਗ ਕਰ ਰਹੇ ਹੋਣਗੇ, ਹਾਲਾਂਕਿ ਡੇਟਿੰਗ ਐਪਸ ਵੀ ਦੀ ਜਿਹੜੀ ਆ ਵਰਤੋਂ ਘੱਟ ਹੋ ਰਹੀ ਹੈ। ਅਸਲ 'ਚ ਡੇਟਿੰਗ ਐਪਸ ਦੀ ਵਰਤੋਂ ਘਟੀ ਹੈ, ਕਾਹਦੇ ਲਈ? ਮਾਰਕੀਟ ਜਿਹੜੀ ਹੈ market intelligence firm Sensor Tower ਦੇ ਮੁਤਾਬਕ ਉਹ ਦੱਸਦੇ ਨੇ ਕਿ ਦੁਨੀਆ ਦੇ ਛੇ ਸਭ ਤੋਂ ਵੱਡੀਆਂ ਡੇਟਿੰਗ ਐਪਸ ਨੇ, ਉਹਨਾਂ ਦੇ ਵੀਹ ਸੌ ਚੌਵੀ ਦੇ ਡਾਊਨਲੋਡ ਦੇ ਵਿੱਚ ਅਠਾਰਾਂ ਫੀਸਦ ਦੀ ਗਿਰਾਵਟ ਦੇਖੀ ਗਈ ਹੈ, ਜੋ ਕਿ ਉਹਨਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਗਿਰਾਵਟ ਹੈ। ਐਰੀਜ਼ੋਨਾ ਸਟੇਟ ਯੂਨੀਵਰਸਿਟੀ ਦੇ ਵਿੱਚ relationship and technology lab the director ਲੀਜਲ ਸ਼ੈਰਾਬੀ ਦਾ ਕਹਿਣਾ ਕਿ ਉਪਭੋਗਤਾ ਡੇਟਿੰਗ ਐਪਸ ਤੋਂ ਨਿਰਾਸ਼, ਥੱਕੇ ਹੋਏ ਅਤੇ ਪਰੇਸ਼ਾਨ ਨੇ। ਅਜਿਹਾ ਉਹਨਾਂ ਦੇ ਰਿਸ਼ਤਿਆਂ ਦੀ ਗੁਣਵੱਤਾ ਦੇ ਕਾਰਨ ਹੋ ਰਿਹਾ, ਕਾਰਨ ਨਹੀਂ ਹੈ, ਬਲਕਿ ਉਹਨਾਂ ਦੇ ਰਿਸ਼ਤਿਆਂ ਦੀ ਗਿਣਤੀ ਦੇ ਕਾਰਨ ਹੈ। ਉਹਨਾਂ ਨੇ ਦੇਖਿਆ ਕਿ ਇੱਕ ਸਮੱਸਿਆ ਇਹ ਵੀ ਹੈ ਕਿ ਲੋਕਾਂ ਨੂੰ ਮਿਲਾਇਆ ਕਿਵੇਂ ਜਾਂਦਾ ਹੈ। ਇਸ ਵਿੱਚ ਨਵੇਂਪਨ ਦੀ ਘਾਟ ਹੈ। ਜ਼ਿਆਦਾਤਰ ਐਪਸ ਦੇ ਵਿੱਚ ਕੁੜੀਆਂ ਦੀ ਤੁਲਨਾ ਵਿੱਚ ਮੁੰਡਿਆਂ ਦੀ ਸਬਸਕ੍ਰਿਪਸ਼ਨ ਜਿਹੜੀ ਹੈ ਜ਼ਿਆਦਾ ਹੈ, ਕੁੜੀਆਂ ਘੱਟ ਨੇ। ਡਾਕਟਰ ਸ਼ਰਾਬੀ ਕਹਿੰਦੇ ਹੈ ਸ਼ਰਾਬੀ ਕਹਿ ਰਹੇ ਨੇ ਕਿ ਕੁੜੀਆਂ ਨੂੰ ਲੱਗਦਾ ਕਿ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਇਹ ਖਾਸ ਤੌਰ ਦੇ ਉੱਤੇ ਨਿਰਾਸ਼ਾਜਨਕ ਹੋ ਸਕਦਾ ਹੈ, ਜਦਕਿ ਕੁੜੀਆਂ ਉਹਨਾਂ ਨੂੰ ਮਿਲਣ ਵਾਲੀ ਪ੍ਰਤੀਕਿਰਿਆ ਦੀ ਗਿਣਤੀ ਤੋਂ ਬਹੁਤ ਜ਼ਿਆਦਾ ਨਿਰਾਸ਼ ਮਹਿਸੂਸ ਕਰਦੀਆਂ ਨੇ। ਉਹਨਾਂ ਦਾ ਮੰਨਣਾ ਹੈ ਕਿ ਐਪਸ ਨੇ ਡੇਟਿੰਗ ਦੇ ਵਿੱਚ ਜ- ਜਵਾਬਦੇਹੀ ਦੀ ਘਾਟ ਲਿਆ ਦਿੱਤੀ ਹੈ, ਜਿਸ ਦੇ ਨਾਲ ਅਸੱਭਿਅਕ ਜਾਂ ਲਾਪਰਵਾਹੀ ਭਰਿਆ ਵਿਵਹਾਰ ਹੋ ਸਕਦਾ ਹੈ। ਵਾਰ-ਵਾਰ ਸਾਈਪ ਵਾਰ-ਵਾਰ ਸਵਾਈਪ ਕਰਨ ਦੇ ਉੱਤੇ ਅਜਿਹਾ ਲੱਗ ਸਕਦਾ ਹੈ ਕਿ ਤੁਸੀਂ ਇਨਸਾਨਾਂ ਦੇ ਨਾਲ ਨਹੀਂ, ਬਲਕਿ ਉਤਪਾਦਾਂ ਦੇ ਨਾਲ ਨਾਲ ਜਿਹੜਾ ਨਜਿੱਠ ਰਹੇ ਹੋ। ਕੁੜੀਆਂ ਦਾ ਨਜ਼ਰ ਨਜ਼ਰੀਆ ਜਿਹੜਾ ਇਸ ਦੇ ਬਾਰੇ ਕੀ ਹੈ? ਨਾਈਜੀਰੀਆ ਦੇ ਅਬੂਜਾ ਦੀ ਹਸਾਨਾ ਕਦੇ ਵੀ ਡੇਟਿੰਗ ਐਪਸ ਦੇ ਜਾਲ ਦੇ ਵਿੱਚ ਨਹੀਂ ਫਸੀ। ਉਹ ਦੱਸਦੀ ਹੈ ਕਿ ਮੈਨੂੰ ਅਜਿਹਾ ਲੱਗਿਆ ਜਿਵੇਂ ਮੈਂ ਆਪਣੇ ਆਪ ਨੂੰ ਨਿਲਾਮ ਕਰ ਰਹੀ ਹਾਂ, ਪਰ ਉਹਨਾਂ ਨੂੰ ਆਫਲਾਈਨ ਡੇਟਿੰਗ ਕਰਨਾ ਵੀ ਮੁਸ਼ਕਲ ਲੱਗਦਾ ਹੈ, ਕਿਉਂਕਿ ਉਸ ਵਰਗੀਆਂ ਕਦਰਾਂ ਕੀਮਤਾਂ ਨੂੰ ਸਾਂਝਾ ਕਰਨ ਵਾਲੇ ਮੁੰਡਿਆਂ ਦੀ ਗਿਣਤੀ ਬਹੁਤ ਕਹਿੰਦੀ ਘੱਟ ਹੈ। ਮੈਂ ਨਾਰੀਵਾਦੀ ਹਾਂ ਤੇ ਇਹ ਮੇਰੇ ਸੁਝਾਵ ਸੁਝਾਅ ਜਿਹੜੇ ਨੇ ਹੋਣ ਕਰਕੇ ਹੈ। ਕੁਝ ਚੀਜ਼ਾਂ ਅਜਿਹੀਆਂ ਨੇ ਜਿਨ੍ਹਾਂ ਪ੍ਰਤੀ ਮੈਂ ਹੁਣ ਹੋਰ ਜਿਹੜਾ ਹੈ ਅੱਖਾਂ ਬੰਦ ਨਹੀਂ ਕਰ ਸਕਦੀ। ਉਹ ਛੱਬੀ ਸਾਲਾਂ ਦੀ ਹੈ, ਪੇਸ਼ੇ ਤੋਂ ਵਕੀਲ ਹੈ, ਪਰ ਉਹ ਇੱਕ ਸਫਲ ਜਿਹੜਾ ਹੈ ਲਾਡਰੀ ਲਾਂਡਰੀ ਦਾ ਜਿਹੜਾ ਲਾਂਡਰੀ ਲਾਂਡਰੀ ਦਾ ਜਿਹੜਾ ਕਾਰੋਬਾਰ ਕਰਦੀ ਹੈ, ਚਲਾਉਂਦੀ ਹੈ ਤੇ ਨਾਲ ਹੀ ਇੱਕ ਗੈਰ ਸਰਕਾਰੀ ਸੰਸਥਾ ਹੈ ਐਨ ਜੀ ਓ ਵੀ ਚਲਾ ਰਹੀ ਹੈ।
ਜੋ ਘਰੇਲੂ ਹਿੰਸਾ ਦੇ ਪੀੜਤਾਂ ਦੀ ਸਹਾਇਤਾ ਕਰਦੀ ਹੈ। ਉਸ ਦਾ ਮੰਨਣਾ ਹੈ ਕਿ ਇੰਟਰਨੈਟ ਦੀ ਵਿਆਪਕ ਪਹੁੰਚ ਨੇ ਨਾਈਜੀਰੀਆ ਦੇ ਵਿੱਚ ਔਰਤਾਂ ਨੂੰ ਘਰੇਲੂ ਹਿੰਸਾ ਰਿਪੋਰਟ ਕਰਨ ਦੀ ਆਜ਼ਾਦੀ ਦਿੱਤੀ ਹੈ, ਜੋ ਪਹਿਲਾਂ ਕਦੇ ਨਹੀਂ ਕਰ ਸਕਦੀਆਂ ਸਨ। ਇਸ ਦਾ ਅਰਥ ਹੈ ਕਿ ਉਹਨਾਂ ਦੀ ਪੀੜ੍ਹੀ ਮਾੜੇ ਰਿਸ਼ਤੇ ਦੇ ਖਤਰਿਆਂ ਬਾਰੇ ਵਧੇਰੇ ਜਾਗਰੂਕ ਹੈ। ਇਹਦੇ ਵਿੱਚ ਜਿਹੜੀ ਚੀਜ਼ ਨਿਕਲ ਕੇ ਆ ਰਹੀ ਹੈ ਨਾ, ਉਹਦਾ ਇਹੀ ਹੈ ਕਿ ਸਾਡਾ ਪਰਿਵਾਰ ਦੇ ਵਿੱਚ ਰੁਝਾਨ ਕੀ ਹੈ ਜਾਂ ਰਵੱਈਆ ਕੀ ਹੈ, ਜਾਂ ਮਾਂ ਪਿਓ ਜਿਹੜੇ ਨੇ ਜਾਂ ਦਾਦਾ ਦਾਦੀ ਨੇ, ਜਾਂ ਜੇਕਰ ਇਕੱਠੇ ਸਮੂਹ ਪਰ ਮਤਲਬ ਕਿ ਇਕੱਠੇ ਪਰਿਵਾਰ ਰਹਿੰਦੇ ਨੇ, ਤਾਂ ਜਿਹੜੇ ਉਹ ਬੱਚੇ ਵਿਚਰ ਨੇ, ਉਹ ਕੁੜੀਆਂ ਨੇ ਚਾਹੇ ਮੁੰਡੇ ਨੇ, ਜਾਂ ਕੁੜੀਆਂ ਦੀ ਗੱਲ ਹੋ ਰਹੀ ਹੈ, ਤਾਂ ਉਹਨਾਂ ਦੇ ਉੱਤੇ ਕੀ ਅਸਰ ਪੈ ਰਿਹਾ ਕਿ ਸਾਨੂੰ ਇਹ ਕੀ ਚੀਜ਼ ਸਮਝਦੇ ਨੇ ਜਾਂ ਕੋਈ ਸ਼ੈਅ ਸਮਝਦੇ ਨੇ ਜਾਂ ਸਿਰਫ ਅਸੀਂ ਕੰਮ ਕਰਨ ਦੇ ਲਈ ਹਾਂ, ਜਾਂ ਉਹ ਅਸਰ ਜਿਹੜਾ ਨਵੀਂ ਪੀੜ੍ਹੀ ਦੇ ਉੱਤੇ ਅੰਦਰੋਂ ਪੈ ਰਿਹਾ। ਚਲੋ ਕਦਰਾਂ ਕੀਮਤਾਂ ਹਰ ਸੀ ਇੱਕ ਸਮਾਜ ਦੀਆਂ ਵੱਖਰੀਆਂ ਤੌਰ 'ਤੇ ਉੱਤੇ ਸੱਭਿਆਚਾਰ ਨੇ, ਪਰ ਅੱਜ ਦੀ ਨੌਜਵਾਨੀ ਜਿਹੜੀ ਹੈ ਉਹ ਇਹਨਾਂ ਚੀਜ਼ਾਂ ਤੋਂ ਤਾਂ ਹੀ ਪਰੇ ਹੋ ਰਹੀ ਹੈ ਕਿ ਉਹ ਜਿਹੜਾ ਵਹੇਬ ਜਿਹੜਾ ਦੇਖਦੀਆਂ ਨੇ ਕਿ ਇੱਕ ਜਿਹੜਾ ਬੰਦਾ ਹੈ, ਮਤਲਬ ਕਿ ਮੈਨ ਹੈ, ਉਹ ਵੋਮੈਨ ਦੇ ਨਾਲ ਕਿਹੋ ਜਿਹਾ ਮਤਲਬ ਕਿ ਵਿਹਾਰ ਕਰ ਰਿਹਾ, ਅਤੇ ਉਹ ਪਰਿਵਾਰਾਂ ਦੇ ਵਿੱਚ ਦੇਖਦੀਆਂ ਨੇ, ਆਲੇ ਦੁਆਲੇ ਦੇ ਵਿੱਚ ਦੇਖਦੀਆਂ ਨੇ, ਤਾਂ ਉਹਨਾਂ ਨੂੰ ਲੱਗਦਾ ਕਿ ਮੈਰਿਜ ਕਰਾਉਣਾ ਜਾਂ ਕਿਸੇ ਦੇ ਨਾਲ ਰਿਸ਼ਤਾ ਬਣਾਉਣਾ ਕੀ ਕਰਨਾ ਹੈ, ਮੇਰੇ ਨਾਲ ਵੀ ਇੱਦਾਂ ਹੀ ਹੋਣਾ ਹੈ, ਅਤੇ ਉਹ ਚੀਜ਼ਾਂ ਵੱਧ ਰਹੀਆਂ ਨੇ। ਅਤੇ ਉਹ ਫਿਰ ਕਹਿੰਦੇ ਨੇ ਕਿ ਆਪਾਂ ਰਿਲੇਸ਼ਨਸ਼ਿਪ ਰੱਖਣੀ ਨਹੀਂ ਕਿਸੇ ਦੇ ਨਾਲ, ਕੀ ਜ਼ਰੂਰਤ ਹੈ, ਅਤੇ ਉੱਦਾਂ ਹੀ ਸਰਦਾ ਸਾਡਾ, ਜਾਂ ਉੱਦਾਂ ਹੀ ਅਸੀਂ ਸਾਰ ਸਕਦੇ ਹਾਂ, ਜਾਂ ਇਹਨਾਂ ਚੀਜ਼ਾਂ 'ਚ ਪੈਣ ਦੀ ਜ਼ਰੂਰਤ ਨਹੀਂ ਹੈ। ਤਾਂ ਉਹ ਵੀ ਵੱਡੀਆਂ ਸਮੱਸਿਆਵਾਂ ਜਿਹੜੀਆਂ ਨੇ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਵੀ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਜਿਹੜੀ ਜਨਸੰਖਿਆ ਉਹਨਾਂ ਮੁਲਕਾਂ ਦੀ ਘੱਟ ਰਹੀ ਹੈ, ਰਿਲੇਸ਼ਨ ਜਿਹੜੀ ਹੈ ਇੱਕ ਹਸਬੈਂਡ ਵਾਈਫ ਦੀ, ਉਹਦੇ ਉੱਤੇ ਵੱਡਾ ਅਸਰ ਪੈ ਰਿਹਾ, ਪਰਿਵਾਰ ਛੋਟੇ ਹੋ ਰਹੇ ਨੇ, ਉਹ ਸਾਰਾ ਚੱਕਰ ਜਿਹੜਾ ਫਿਰ ਟੁੱਟ ਰਿਹਾ ਹੈ। ਇਸੇ ਤਰ੍ਹਾਂ ਉਹ ਦੱਸਦੇ ਨੇ ਕਿ ਉਹਨਾਂ ਦਾ ਮੰਨਣਾ ਹੈ ਕਿ ਇੰਟਰਨੈਟ ਦੀ ਵਿਆਪਕ ਪਹੁੰਚ ਨੇ ਨਾਈਜੀਰੀਆ ਦੇ ਵਿੱਚ ਔਰਤਾਂ ਨੂੰ ਘਰੇਲੂ ਹਿੰਸਾ ਰਿਪੋਰਟ ਕਰਨ ਦੀ ਆਜ਼ਾਦੀ ਦਿੱਤੀ ਹੈ, ਜੋ ਉਹ ਪਹਿਲਾਂ ਕਦੇ ਨਹੀਂ ਕਰ ਸਕਦੀਆਂ ਸੀ। ਇਸ ਦਾ ਅਰਥ ਹੈ ਕਿ ਉਹਨਾਂ ਦੀ ਪੀੜ੍ਹੀ ਜਿਹੜੀ ਆ ਮਾੜੇ ਰਿਸ਼ਤੇ ਦੇ ਖਤਰਿਆਂ ਦੇ ਬਾਰੇ ਵਧੇਰੇ ਜਾਗਰੂਕ ਹੈ। ਅਮਰੀਕਾ, ਚੀਨ, ਦੱਖਣੀ ਕੋਰੀਆ ਤੇ ਯੂਰਪ ਦੇ ਕੁਝ ਭਾਗਾਂ ਤੋਂ ਪ੍ਰਾਪਤ ਜਿਹੜਾ ਜਾਣਕਾਰੀ ਦੇ ਮੁਤਾਬਕ ਸਰਵੇਖਣ ਦੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਨੌਜਵਾਨ ਔਰਤਾਂ ਜੋ ਖਾਸ ਤੌਰ ਦੇ ਉੱਤੇ ਪਹਿਲਾਂ ਜਿਹੜੀਆਂ ਸਨ ਮਹਿਲਾ ਅਧਿਕਾਰਾਂ ਦੇ ਮਾਮਲੇ ਦੇ ਵਿੱਚ ਜ਼ਿਆਦਾ ਪ੍ਰਗਤੀਸ਼ੀਲ ਹੁੰਦੀਆਂ ਜਾਂ ਜਾ ਰਹੀਆਂ ਨੇ, ਤੇ ਨੌਜਵਾਨ ਮਰਦ ਜੋ ਨੇ ਜੋ ਘੱਟ ਪ੍ਰਗਤੀਸ਼ੀਲ ਨੇ, ਇਹਨਾਂ ਵਿਚਕਾਰ ਪਾੜਾ ਵੱਧਦਾ ਜਾ ਰਿਹਾ ਹੈ, ਗੈਪ ਪੈ ਰਿਹਾ। ਸਮਾਜ ਸ਼ਾਸਤਰੀ ਡਾਕਟਰ ਐਲਿਸ ਇਵਾਸ ਇਸ ਨੂੰ ਬਹੁਤ ਵੱਡੀ ਲਿੰਗ ਭਿੰਨਤਾ ਕਹਿੰਦੇ ਆ। ਇਸ ਵਿਸ਼ੇ ਦੇ ਉੱਤੇ ਇੱਕ ਕਿਤਾਬ ਲਿਖ ਰਹੇ ਨੇ। ਉਹਨਾਂ ਦਾ ਮੰਨਣਾ ਹੈ ਕਿ ਜਿਸ ਤਰੀਕੇ ਦੇ ਨਾਲ ਅਸੀਂ ਆਨਲਾਈਨ ਸੁਵਿਧਾ ਦੀ ਵਰਤੋਂ ਕਰਦੇ ਹਾਂ, ਉਹ ਅਜਿਹਾ ਹੋਣ ਦਾ ਇੱਕ ਕਾਰਨ ਹੋ ਸਕਦਾ ਹੈ। ਉਹ ਕਹਿੰਦੇ ਨੇ ਕਿ ਔਰਤਾਂ ਅਜਿਹੇ ਪ੍ਰੋਗਰਾਮ ਦੇਖ ਸਕਦੀਆਂ ਨੇ ਜੋ ਉਹਨਾਂ ਦੀਆਂ ਵੱਧਦੀਆਂ ਨਾਰੀਵਾਦੀ ਰੁਚੀਆਂ ਨੂੰ ਪੂਰਾ ਕਰਦੇ ਨੇ, ਜਦੋਂ ਕਿ ਪੁਰਸ਼ ਸ਼ਾਇਦ ਉਸੇ ਦਰ ਦੇ ਨਾਲ ਪ੍ਰਗਤੀ ਨਹੀਂ ਕਰ ਰਹੇ ਨੇ।
ਹਸਾਨਾ ਨੇ ਅਕਸਰ ਦੇਖਿਆ ਕਿ ਉਸਦੀ ਜਿਸ ਪੁਰਸ਼ ਦੇ ਵਿੱਚ ਉਸਦੀ ਦਿਲਚਸਪੀ ਹੈ, ਉਹ ਔਰਤਾਂ ਵਿਰੋਧੀ ਵਿਚਾਰਾਂ ਵਾਲੇ ਸੋਸ਼ਲ ਮੀਡੀਆ ਅਕਾਊਂਟ ਨੂੰ ਫਾਲੋ ਕਰਦਾ ਹੈ ਜਾਂ ਔਰਤ ਵਿਰੋਧੀ ਟਿੱਪਣੀਆਂ ਦੇ ਨਾਲ ਸਹਿਮਤੀ ਪ੍ਰਗਟਾਉਂਦਾ ਹੈ। ਉਹ ਕਹਿੰਦੇ ਨੇ ਕਿ ਇਹ ਥੋੜ੍ਹਾ ਡਰਾਉਣਾ ਹੈ ਇਸ ਚੀਜ਼ ਦੇ ਨਾਲ ਕਿ ਉਹ ਮੇਰੇ ਨਾਲ ਬਿਹੇਵ ਕਿੱਦਾਂ ਕਰੇਗਾ, ਜਿਹਦਾ ਉਹਦਾ ਐਟੀਟਿਊ ਐਟੀਟਿਊਡ ਹੀ ਇੱਦਾਂ ਦਾ ਹੈ, ਤਾਂ ਬਗੈਰ ਮੇਰੇ ਨਾਲ ਜਾਂ ਕਿਸੇ ਦੇ ਨਾਲ ਰਿਲੇਸ਼ਨਸ਼ਿਪ ਤੋਂ ਬਗੈਰ ਹੀ। ਈਰਾਨ ਦੇ ਵਿੱਚ ਚਾਲੀ ਸਾਲਾਂ ਨਜ਼ੀ ਨੂੰ ਵੀ ਇਹੀ ਸਮੱਸਿਆ ਹੈ। ਉਹ ਪਿਛਲੇ ਦਸ ਸਾਲਾਂ ਤੋਂ ਇਕੱਲੀ ਹੈ ਤੇ ਪਿਆਰ ਦੀ ਤਲਾਸ਼ 'ਚ ਹੈ। ਉਹ ਕਹਿੰਦੀ ਹੈ ਕਿ ਮੈਂ ਥੋੜ੍ਹੀ ਨਾਰੀਵਾਦੀ ਹਾਂ, ਮੈਂ ਕੰਮ ਕਰਨਾ ਚਾਹੁੰਦੀ ਹਾਂ, ਮੈਂ ਆਪਣੇ ਸਾਥੀ ਜਿੰਨਾ ਪੈਸਾ ਕਮਾਉਣਾ ਚਾਹੁੰਦੀ ਹਾਂ, ਯਾਨੀ ਕਿ ਬਰਾਬਰ, ਕਿਉਂਕਿ ਜਿਹੜਾ ਹੁਣ ਆਮ ਪਹਿਲਾਂ ਵਾਲਾ ਸਮਾਂ ਨਹੀਂ ਰਿਹਾ ਤੇ ਔਰਤਾਂ ਵੀ ਬਰਾਬਰ ਕੰਮ ਕਰਦੀਆਂ ਨੇ ਤੇ ਉਹ ਜਿਹੜਾ ਹੈ ਜੋੜੀਆਂ ਬਣਦੀਆਂ ਨੇ, ਤਾਂ ਉਹ ਕਹਿੰਦੇ ਨੇ ਭਾਈ ਉਹ ਫਿਰ ਬੰਦਾ ਜਿਹੜਾ ਉਹਨੂੰ ਹਰ ਵੇਲੇ ਟਿੱਚਰ ਕਰਨ ਦੀ ਜਾਂ ਟਾਂਚ ਕਰਨ ਦੀ ਜਾਂ ਦਬਾਉਣ ਦੀ ਜਿਹੜੀ ਹੈ ਪ੍ਰੋਬਲਮ ਹੈ ਕਿ ਮੈਂ ਬਾਹਰੋਂ ਕਮਾ ਕੇ ਲਿਆਉਂਦਾ, ਕੰਮ ਕਰਕੇ ਲਿਆਉਂਦਾ, ਤੂੰ ਇੱਥੇ ਘਰ ਬੈਠੀ ਕੀ ਕਰਦੀ ਹੈ? ਤਾਂ ਉਹ ਜਿਹੜਾ ਘਰ ਦੇ ਵਿੱਚ ਕੰਮ ਕਰਦੀ ਉਹ ਵੱਖਰੀ ਗੱਲ ਹੈ, ਉਹਨੂੰ ਜਿਹੜਾ ਇਗਨੋਰ ਹੀ, ਉਹਨੂੰ ਤਾਂ ਕੰਮ ਹੀ ਨਹੀਂ ਮੰਨਿਆ ਜਾਂਦਾ। ਬੱਚੇ ਸਾਂਭਣੇ ਨੇ, ਹੋਰ ਸਾਰਾ ਸਿਲਸਿਲਾ ਹੈ, ਗਰੋਸਰੀ ਲੈਣ ਆਉਣੀ ਹੈ, ਜਾਣੀ ਹੈ, ਸਾਰਾ ਕੁਝ ਹੈ, ਕੱਪੜੇ ਧੋਣੇ ਨੇ, ਸਾਫ਼ ਸਫਾਈ ਹੈ ਜਾਂ ਹੋਰ ਸਾਰੀਆਂ ਚੀਜ਼ਾਂ ਨੇ। ਅਤੇ ਪਰ ਉਹਨੂੰ ਅਣਗੌਲਿਆ ਕੀਤਾ ਜਾਂਦਾ। ਉਹ ਕਹਿੰਦਾ ਮੈਂ ਤਾਂ ਕੰਮ ਕਰਕੇ ਆਇਆ ਅਤੇ ਮੈਂ ਤਾਂ ਤੇਰੇ ਨਾਲੋਂ ਉੱਚਾ ਹਾਂ ਨਾ, ਫਿਰ ਆਪਣਾ ਉਹ ਐਟੀਟਿਊਡ ਦਿਖਾਉਂਦਾ ਹੈ। ਅਤੇ ਫਿਰ ਔਰਤ ਕਹਿੰਦੀ ਹੈ ਕਿ ਇਹ ਗੱਲਾਂ ਸੁਣਨ ਤੋਂ ਜਿਹੜਾ ਤਾਂ ਹੀ ਬਚ ਸਕਦੇ ਹਾਂ ਕਿ ਮੈਂ ਵੀ ਜੇ ਬਰਾਬਰ ਦੀ ਨੌਕਰੀ ਕਰਾਂ, ਜਾਂ ਸਮਾਂ ਕਿ ਜੇ ਉਹ ਤਿੰਨ ਹਜ਼ਾਰ ਲੈ ਕੇ ਆਉਂਦਾ ਹੈ ਘਰ ਨੂੰ ਤਾਂ ਮੈਂ ਪੈਂਤੀ ਸੌ ਲੈ ਕੇ ਆਵਾਂ, ਫਿਰ ਮੈਂ ਮਤਲਬ ਕਿ ਉੱਚੀ ਦਿਖਾਉਂਗੀ ਉਹਨੂੰ ਕਿ ਤੇਰੇ ਜਿੰਨਾ ਜਦੋਂ ਉਹ ਟਾਂਚ ਕਰੇਗਾ ਜਾਂ ਟਿੱਚਰ ਕਰੇਗਾ ਵੀ ਤੂੰ ਕੀ ਕਰਦੀ ਹੈ, ਤਾਂ ਉਹ ਕਹੇ ਕਿ ਮੈਂ ਤੇਰੇ ਜਿੰਨੀ ਤਨਖਾਹ ਮੈਂ ਵੀ ਘਰ ਨੂੰ ਲੈ ਕੇ ਆਉਂਦੀ ਹਾਂ। ਅਤੇ ਉਹਦੇ ਵਿੱਚ ਫਿਰ ਉਹ ਇੱਕ ਦੂਸਰੇ ਦੀ ਫਿਰ ਉਹ ਜਿਹੜੀ ਹੈ ਧੌਣ 'ਚ ਜਿਹੜਾ ਕਿੱਲਾ ਨਾ ਉਹ ਫਿਰ ਟੁੱਟਦਾ ਹੈ। ਅਤੇ ਉਹ ਇਹ ਇੱਕ ਚੰਗੀ ਚੀਜ਼ ਵੀ ਹੈ ਜੇ ਉਹ ਬ ਬਰਾਬਰ ਦੇ ਕੰਮ ਕਰਦੀਆਂ ਨੇ ਅਤੇ ਇਨਕਮ ਵੀ ਆਉਂਦੀ ਹੈ, ਖਰਚ ਵੀ ਹੁੰਦੇ ਨੇ, ਸਾਰੀਆਂ ਚੀਜ਼ਾਂ ਨੇ, ਪਰ ਉਹ ਗੱਲ ਆ ਜਾਂਦੀ ਹੈ ਰਿਸਪੈਕਟ ਦੀ। ਜਿਹੜਾ ਰਿਸਪੈਕਟ ਕਰਨੀ ਇੱਕ ਦੂਸਰੇ ਦੀ ਉਹਦੇ ਉੱਤੇ ਨਿਰਭਰ ਹੈ, ਜਾਂ ਇੱਕ ਦੂਸਰੇ ਨੂੰ ਥੱਲੇ ਦੱਬਣ ਦੀ ਗੱਲ ਜਿਹੜੀ ਹੈ ਉਹ ਫਿਰ ਆਪੇ ਹੀ ਚੱਕ ਹੋ ਜਾਏਗੀ ਉੱਥੋਂ ਕਿ ਅਸੀਂ ਬਿਹੇਵ ਕਿੱਦਾਂ ਕਰਦੇ ਹਾਂ ਉਹਨਾਂ ਦੇ ਨਾਲ। ਇਕੱਲੀ ਔਰਤ ਦੇ ਨਾਲ ਹੀ ਨਹੀਂ, ਬੰ ਔਰਤ ਵੀ ਬੰਦੇ ਦੇ ਨਾਲ ਕਿੱਦਾਂ ਬਿਹੇਵ ਕਰਦੀ ਹੈ। ਪਰ ਬਹੁਤ ਸਾਰੀਆਂ ਲੜਕੀਆਂ ਦੀਆਂ ਆਪਣੇ ਸਾਥੀ ਤੋਂ ਉਮੀਦਾਂ ਅਜੇ ਵੀ ਰਵਾਇਤੀ ਰੂੜੀਵਾਦੀ ਭੂਮਿਕਾ ਦੇ ਉੱਤੇ ਆਧਾਰਿਤ ਨੇ। ਨਜ਼ੀ ਅਤੇ ਹਸਾਨਾ ਅਜਿਹੇ ਕਿਸੇ ਵਿਅਕਤੀ ਨੂੰ ਜੀਵਨ ਸਾਥੀ ਬਣਾਉਣ ਤੋਂ ਝਿਜਕਦੀਆਂ ਨੇ ਜੋ ਆਰਥਿਕ ਤੌਰ ਦੇ ਉੱਤੇ ਉਹਨਾਂ ਸੁਰੱਖਿਅਤ ਨਹੀਂ ਨੇ ਜਿੰਨਾ ਉਹ ਖੁਦ ਨੇ ਆਪਣੇ ਆਪ ਨੂੰ ਮਹਿਸੂਸ ਕਰਦੀਆਂ। ਇਹ ਦੋਵੇਂ ਲੜਕੀਆਂ ਪੋਸਟ ਗ੍ਰੈਜੂਏਟ ਨੇ ਤੇ ਇਹਨਾਂ ਦੇ ਕੈਰੀ ਜਿਹੜਾ ਕੈਰੀਅਰ ਚੰਗੇ ਨੇ। ਅਜਿਹੇ ਉਪਲਬਧ ਮੁੰਡਿਆਂ ਦੀ ਗਿਣਤੀ ਘੱਟ ਰਹੀ ਹੈ ਜਿਨ੍ਹਾਂ ਨੂੰ ਉਹ ਆਪਣੇ ਆਪਣੇ ਬਰਾਬਰ ਸਮਝ ਸਕਦੀਆਂ ਨੇ। ਜ਼ਿਆਦਾਤਰ ਦੇਸ਼ਾਂ ਦੇ ਵਿੱਚ ਹੁਣ ਗ੍ਰੈਜੂਏਟ ਲੜਕੀਆਂ ਦੀ ਗਿਣਤੀ ਮੁੰਡਿਆਂ ਦੇ ਨਾਲੋਂ ਵੱਧ ਹੈ। ਲੜਕੀਆਂ ਸਕੂਲਾਂ ਦੇ ਵਿੱਚ ਮੁੰਡਿਆਂ ਦੇ ਨਾਲੋਂ ਬਿਹਤਰ ਪ੍ਰਦਰਸ਼ਨ ਕਰ ਰਹੀਆਂ ਨੇ। ਸਮਾਜਿਕ ਵਰਤਾਰੇ ਦੇ ਲਈ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਡਾਕਟਰ ਇਵਾਜ਼ ਦਾ ਕਹਿਣਾ ਹੈ ਕਿ ਇਕੱਲੇ ਰਹਿਣ ਨੂੰ ਕਲੰਕ ਮੰਨਣ ਦੇ ਵਰਤਾਰੇ ਦੇ ਘਟਣ ਦੇ ਕਾਰਨ ਡੇਟਿੰਗ ਤੋਂ ਪੂਰੀ ਤਰ੍ਹਾਂ ਬਾਹਰ ਨਿਕਲਣਾ ਸੌਖਾ ਜਿਹੜਾ ਹੁਣ ਸੌਖਾ ਹੁੰਦਾ ਜਾ ਰਿਹਾ ਹੈ।
ਉੱਚ ਗੁਣਵੱਤਾ ਵਾਲੇ ਨਿੱਜੀ ਮਨੋਰੰਜਨ ਦੇ ਵਧਣ ਦਾ ਮਤਲਬ ਹੈ ਕਿ ਜੇਕਰ ਡੇਟ ਬੋਰਿੰਗ ਹੈ ਤਾਂ ਤੁਸੀਂ ਘਰ ਹੀ ਰਹਿ ਸਕਦੇ ਹੋ ਤੇ ਟੈਲੀਵਿਜ਼ਨ ਸੀਰੀਜ਼ ਜਿਹੜਾ ਹੈ ਬ੍ਰਿਜ ਟਰਨ ਦੇਖ ਸਕਦੇ ਹੋ ਜਾਂ ਵੀਡੀਓ ਗੇਮ ਖੇਡ ਸਕਦੇ ਹੋ। ਉਹਨਾਂ ਦਾ ਮੰਨਣਾ ਹੈ ਕਿ ਇਹ ਪੂਰੀ ਤਰ੍ਹਾਂ ਚੰਗੀ ਗੱਲ ਹੈ ਕਿ ਲੋਕਾਂ ਤੇ ਖਰਾਬ ਜੋੜੀ ਬਣਾਉਣ ਦਾ ਦਬਾਅ ਘੱਟ ਹੋਵੇ, ਪਰ ਉਹ ਨੌਜਵਾਨ ਨੌਜਵਾਨਾਂ ਦੇ ਵਿੱਚ ਸੰਪਰਕ ਦੀ ਘਾਟ ਨੂੰ ਲੈ ਕੇ ਚਿੰਤਤ ਨੇ। ਜੇਕਰ ਲੜਕੇ ਅਤੇ ਲੜਕੀਆਂ ਇਕੱਠੇ ਸਮਾਂ ਬਿਤਾ ਕੇ ਆਪਣੇ ਗੂੜ੍ਹੇ ਵਿਚਾਰ ਸਾਂਝੇ ਨਹੀਂ ਕਰਦੇ, ਦੁਨੀਆ ਦੇ ਬਾਰੇ ਆਪਣੇ ਵੱਖੋ ਵੱਖਰੇ ਦ੍ਰਿਸ਼ਟੀਕੋਣ ਸਾਂਝੇ ਨਹੀਂ ਕਰਦੇ, ਤਾਂ ਆਪਸੀ ਸਮਝ ਵਿਕਸਿਤ ਕਰਨਾ ਔਖਾ ਹੋ ਜਾਂਦਾ ਹੈ। ਡੇਟਿੰਗ ਐਪਸ ਦਾ ਅਧਿਐਨ ਕਰਨ ਵਾਲੀ ਡਾਕਟਰ ਸ਼ੈਰੀਬੀ ਇਸ ਗੱਲ ਦੇ ਨਾਲ ਸਹਿਮਤ ਹੈ ਕਿ ਤਕਨਾਲੋਜੀ ਨੇ ਅਸਲ ਦੁਨੀਆ ਦੇ ਵਿੱਚ ਅਜਿਹੇ ਰੂਹ ਦੇ ਰਿਸ਼ਤਿਆਂ ਦੀਆਂ ਕੁਝ ਸੰਭਾਵਨਾਵਾਂ ਨੂੰ ਖਤਮ ਕਰ ਦਿੱਤਾ ਹੈ। ਉਹ ਕਹਿੰਦੇ ਨੇ ਆਖਰ 'ਚ ਕਿ ਕੁਝ ਨੌਜਵਾਨ ਮੈਨੂੰ ਕਹਿੰਦੇ ਨੇ ਉਹਨਾਂ ਨੂੰ ਬਾਰ ਦੇ ਵਿੱਚ, ਜਾਣੀ ਕਿ ਬਾਰ ਦੇ ਵਿੱਚ, ਕਲੱਬ ਦੇ ਵਿੱਚ ਕੋਈ ਪਿਆਰਾ ਲੜਕਾ ਲੜਕੀ ਦਿਖ ਸਕਦੇ ਨੇ, ਪਰ ਉਸ ਦੇ ਨਾਲ ਉਹ ਗੱਲ ਨਹੀਂ ਕਰਦੇ, ਬਲਕਿ ਡੇਟਿੰਗ ਐਪ ਦੇ ਉੱਤੇ ਜਾ ਕੇ ਦੇਖਦੇ ਨੇ ਕਿ ਉਹ ਉੱਥੇ ਹੈ, ਕਿ ਉਹ ਵੀ ਕਿਸੇ ਦੀ ਭਾਲ ਦੇ ਵਿੱਚ ਹੈ। ਮੈਂ ਲੱਗ ਮੈਨੂੰ ਲੱਗਦਾ ਹੈ ਕਿ ਆਮ ਤੌਰ ਦੇ ਉੱਤੇ ਅਸੀਂ ਆਪਸੀ ਸੰਪਰਕ ਕਰਨ ਤੋਂ ਇਸ ਤਰ੍ਹਾਂ ਦੇ ਨਾਲ ਬਚਦੇ ਹਾਂ ਜਿਸ ਤਰ੍ਹਾਂ ਪਹਿਲਾਂ ਨਹੀਂ ਕਰਦੇ ਸੀ। ਇਹ ਵੱਡੀਆਂ ਜਿਹੜੀਆਂ ਨੇ ਪ੍ਰੋਬਲਮਸ ਜਿਹੜੀਆਂ ਆ ਰਹੀਆਂ ਨੇ ਜੀ ਸਮਾਜ ਦੇ ਵਿੱਚ। ਜੀਵਨ ਸਾਥੀ ਲੱਭਣਾ ਹੁਣ ਵਧੇਰੇ ਔਖਾ ਕਿਉਂ ਹੋ ਗਿਆ? ਜੋੜੀਆਂ ਕਿਉਂ ਨਹੀਂ ਬਣ ਪਾ ਰਹੀਆਂ ਨੇ? ਜੀ ਦੋਸਤੋ, ਇਹ ਸੀ ਇੱਕ ਅਧਿਐਨ ਫਿਨਲੈਂਡ ਤੋਂ ਤੁਹਾਡੇ ਨਾਲ ਸਾਂਝਾ ਕੀਤਾ ਤੇ ਗੱਲਬਾਤ ਸੀ, ਇਹ ਛਪੀ ਹੈ ਜੀ ਪੰਜਾਬ ਆਪਣੇ ਬੀ ਬੀ ਸੀ ਦੇ ਵਿੱਚ, ਜਿਹੜਾ ਪੰਜਾਬੀ ਦੇ ਵਿੱਚ, ਉਸ ਤੋਂ ਤੁਹਾਡੇ ਲਈ ਸਾਂਝਾ ਕੀਤਾ।